ਮਸ਼ਹੂਰ ਪੰਜਾਬੀ ਗਾਇਕ ਗੁਰੂ ਰੰਧਾਵਾ ਦੀਆਂ ਕਾਨੂੰਨੀ ਮੁਸ਼ਕਿਲਾਂ ਜੋ ਕਿ ਵੱਧ ਚੁੱਕੀਆਂ ਨੇ। ਉਹਨਾਂ ਦਾ ਨਵਾਂ ਗੀਤ ਜਿਸ ਦਾ ਟਾਈਟਲ ਹੈ ਸਿਰਾ, ਉਸਦੇ ਸ਼ਬਦ ਜੋ ਕਿ ਉਸ ਦੀਆਂ ਲਾਈਨਾਂ ਨੇ ਉਸ ਨੂੰ ਲੋਕਾਂ ਦੇ ਦਿਲਾਂ ਨੂੰ ਕਾਫੀ ਠੇਸ ਪਹੁੰਚਾਈ ਹੈ। ਲਾਈਨਾਂ ਜੋ ਕਿ ਨੇ ਜੰਮਿਆਂ ਨੂੰ ਗੁੜਤੀ ਚ ਮਿਲਦੀ ਅਫੀਮ ਹੈ। ਇਹ ਲਾਈਨਾਂ ਜੋ ਕਿ ਲੋਕਾਂ ਦੇ ਭਾਵਨਾਵਾਂ ਨੂੰ ਠੇਸ ਪਹੁੰਚਾ ਰਹੀ ਹੈ। ਪਿੰਡ ਬਰਮਾ ਦੇ ਰਹਿਣ ਵਾਲੇ ਰਾਜਵੀਰ ਨੇ ਲਾਈਨਾਂ ਦੇ ਲਈ ਪਰਚਾ ਦਰਜ ਕਰ ਦਿੱਤਾ। ਉਸ ਦਾ ਕਹਿਣਾ ਹੈ ਕਿ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਇਸ ਗੁੜਤੀ ਸ਼ਬਦ ਦੀ ਬਹੁਤ ਮਾਨਤਾ ਹੈ, ਬਹੁਤ ਮਹੱਤਵ ਰੱਖਦਾ ਹੈ। ਇਹ ਸ਼ਬਦ ਸਾਡੇ ਲਈ ਧਾਰਮਿਕ ਸ਼ਬਦ ਹੈ। ਉਸਨੇ ਪਰਚਾ ਜੋ ਕਿ ਦਰਜ ਕਰਾ ਦਿੱਤਾ ਹੈ। ਐਡਵੋਕੇਟ ਗੁਰਵੀਰ ਨੇ ਸਮਰਾਲਾ ਕੋਰਟ ਨੇ ਦੋ ਸਤੰਬਰ ਨੂੰ Guru Randhawa ਨੂੰ ਪੇਸ਼ ਹੋਣ ਲਈ ਸੰਮਨ ਜਾਰੀ ਕਰ ਦਿੱਤਾ ਹੈ। ਉਸ ਦੇ ਨਾਲ ਨਾਲ ਹੀ ਮਿਊਜ਼ਿਕ ਐਪ ਜਿਵੇਂ ਕਿ ਸਪੋਟੀਫਾਈ ਤੇ ਜੀਓ ਸਾਵਨ ਨੂੰ ਵੀ ਨੋਟਿਸ ਜਾਰੀ ਕਰ ਦਿੱਤਾ ਗਿਆ ਹੈ।
ਗੁਰ ਕੀ ਗੁੜਤੀ ਪਾਈਏ ਸੱਚਾ ਨਾਮ ਆਧਾਰ, ਜਿਹਦਾ ਮਤਲਬ ਹੈ ਗੁਰੂ ਗ੍ਰੰਥ ਸਾਹਿਬ ਦੇ ਗੁਰੂ ਦੀ ਗੁੜਤੀ ਦੇ ਨਾਲ ਇੱਕ ਬੰਦੇ ਨੂੰ ਜੀਣ ਦਾ ਮਕਸਦ ਮਿਲ ਜਾਂਦਾ ਹੈ ਜੀ। ਅਸੀਂ Guru Randhawa ਨੂੰ ਲੀਗਲ ਨੋਟਿਸ 'ਚ ਇਹ ਲਿਖਿਆ ਸੀ ਵੀ ਇੱਕ ਸਿੱਖ ਦੇ ਲਾਈਫ 'ਚ ਦੋ ਚੀਜ਼ਾਂ ਬੜੀਆਂ ਰਿਲੀਜੀਅਸ ਹੁੰਦੀਆਂ ਨੇ। ਇੱਕ ਤਾਂ ਗੁੜਤੀ, ਆਪਾਂ ਆਮ ਤੌਰ ਤੇ ਲੈ ਕੇ ਆਉਂਦੇ ਹਾਂ ਆਪਣੇ ਪਰਿਵਾਰ ਦਾ ਜਿਹੜਾ ਸਭ ਤੋਂ ਪਵਿੱਤਰ ਬੰਦਾ ਹੁੰਦਾ ਵੀ ਇੱਕ ਬੱਚੇ ਨੂੰ ਗੁੜਤੀ ਉਹ ਦਊਗਾ ਤੇ ਬੱਚਾ ਬੜਾ ਹੋ ਕੇ ਉਹ ਵਿਅਕਤੀ ਵਰਗਾ ਬਣੂਗਾ। ਤੇ ਦੂਜਾ ਹੁੰਦਾ ਪਵਿੱਤਰ ਜਦ ਅੰਮ੍ਰਿਤ ਛਕਦਾ, ਇੱਕ ਉਹ ਆਪਣੇ ਕੌਨਸ਼ੀਅਸਲੀ ਕਰਦਾ ਹੈ। ਜਦ ਇੱਕ ਬੱਚਾ ਬੜਾ ਹੁੰਦਾ ਤੇ ਉਹ ਅੰਮ੍ਰਿਤ ਛਕਦਾ ਆਪਣੇ ਕੌਨਸ਼ੀਅਸ ਨਾਲ ਕਰਦਾ, ਬਟ ਜਦ ਬੱਚਾ ਛੋਟਾ ਹੁੰਦਾ ਸਬਕੌਨਸ਼ੀਅਸਲੀ ਉਹਦੀ ਫੈਮਿਲੀ ਉਹਦੇ ਲਈ ਗੁੜਤੀ ਜਦ ਦਿੰਦੀ ਹੈ। So we sent this legal notice to Guru Randhawa ਨੂੰ ਅਸੀਂ ਇਹ ਲੀਗਲ ਨੋਟਿਸ ਭੇਜਿਆ ਸੀ ਵੀ ਜਿਹੜਾ ਤੁਸੀਂ ਗੁੜਤੀ ਦੇ ਵਿੱਚ ਕਹਿੰਦੇ ਹੋ ਵੀ ਜੱਟਾਂ ਨੂੰ ਅਫੀਮਾਂ ਮਿਲੀਆਂ ਹੋਈਆਂ ਨੇ, ਬੜਾ ਡੈਰੋਗੇਟਰੀ ਹੈ, ਪਲੀਜ਼ ਇਹਨੂੰ ਹਟਾਓ।
ਤੁਸੀਂ ਦੇਖ ਰਹੇ ਹੋ the city headlines ਤੇ ਮੈਂ ਅਲੀਸ਼ਾ ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਜੀ ਹਾਂ, ਮਸ਼ਹੂਰ ਪੰਜਾਬੀ ਗਾਇਕ ਗੁਰੂ ਰੰਧਾਵਾ ਦੀਆਂ ਕਾਨੂੰਨੀ ਮੁਸ਼ਕਿਲਾਂ ਜੋ ਕਿ ਵੱਧ ਚੁੱਕੀਆਂ ਨੇ। ਉਹਨਾਂ ਦਾ ਨਵਾਂ ਗੀਤ ਜਿਸ ਦਾ ਟਾਈਟਲ ਹੈ ਸਿਰਾ, ਉਸਦੇ ਸ਼ਬਦ ਜੋ ਕਿ ਉਸ ਦੀਆਂ ਲਾਈਨਾਂ ਨੇ ਉਸ ਨੂੰ ਲੋਕਾਂ ਦੇ ਦਿਲਾਂ ਨੂੰ ਕਾਫੀ ਠੇਸ ਪਹੁੰਚਾਈ ਹੈ। ਲਾਈਨਾਂ ਜੋ ਕਿ ਨੇ ਜੰਮਿਆਂ ਨੂੰ ਗੁੜਤੀ ਚ ਮਿਲਦੀ ਅਫੀਮ ਹੈ। ਇਹ ਲਾਈਨਾਂ ਜੋ ਕਿ ਲੋਕਾਂ ਦੇ ਭਾਵਨਾਵਾਂ ਨੂੰ ਠੇਸ ਪਹੁੰਚਾ ਰਹੀ ਹੈ। ਮਾਨਸਾ ਦੇ ਨੇੜਲੇ ਪਿੰਡ ਬਰਮਾ ਦੇ ਰਹਿਣ ਵਾਲੇ ਰਾਜਵੀਰ ਨੇ ਲਾਈਨਾਂ ਦੇ ਲਈ ਪਰਚਾ ਦਰਜ ਕਰ ਦਿੱਤਾ। ਉਸ ਦਾ ਕਹਿਣਾ ਹੈ ਕਿ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਇਸ ਗੁੜਤੀ ਸ਼ਬਦ ਦੀ ਬਹੁਤ ਮਾਨਤਾ ਹੈ, ਬਹੁਤ ਮਹੱਤਵ ਰੱਖਦਾ ਹੈ। ਇਹ ਸ਼ਬਦ ਸਾਡੇ ਲਈ ਧਾਰਮਿਕ ਸ਼ਬਦ ਹੈ ਤੇ ਉਸਨੇ ਪਰਚਾ ਜੋ ਕਿ ਦਰਜ ਕਰਾ ਦਿੱਤਾ ਹੈ। ਐਡਵੋਕੇਟ ਗੁਰਵੀਰ ਨੇ ਜਾਣਕਾਰੀ ਸਾਂਝੀ ਕਰਦੇ ਹੋਏ ਦੱਸਿਆ ਕਿ ਸਮਰਾਲਾ ਕੋਰਟ ਨੇ ਦੋ ਸਤੰਬਰ ਨੂੰ Guru Randhawa ਨੂੰ ਪੇਸ਼ ਹੋਣ ਲਈ ਸੰਮਨ ਜਾਰੀ ਕਰ ਦਿੱਤਾ ਹੈ। ਉਸ ਦੇ ਨਾਲ ਨਾਲ ਹੀ ਮਿਊਜ਼ਿਕ ਐਪ ਜਿਵੇਂ ਕਿ ਸਪੋਟੀਫਾਈ ਤੇ ਜੀਓ ਸਾਵਨ ਨੂੰ ਵੀ ਨੋਟਿਸ ਜਾਰੀ ਕਰ ਦਿੱਤਾ ਗਿਆ ਹੈ। Guru Randhawa ਨੂੰ ਪਿਛਲੇ ਦਿਨਾਂ ਦੇ ਵਿੱਚ ਇਸ ਦੀ ਜਾਣਕਾਰੀ ਜੋ ਕਿ ਦੇ ਦਿੱਤੀ ਗਈ ਸੀ। ਉਹਨਾਂ ਦਾ ਕਹਿਣਾ ਹੈ ਕਿ ਅਸੀਂ ਮਿਊਜ਼ਿਕ ਐਪ ਅਫੀਮ ਦੀ ਜਗ੍ਹਾ ਤੇ ਜ਼ਮੀਨ ਕਰ ਦੇਵਾਂਗੇ, ਪਰ YouTube ਤੋਂ ਇਹ ਹਟਾ ਨਹੀਂ ਸਕਦੇ। ਪੰਜ ਸੌ ਕਰੋੜ ਸਾਢੇ ਪੰਜ ਸੌ ਕਰੋੜ ਵਿਊਜ਼ ਟੱਪ ਚੁੱਕਿਆ ਹੈ ਇਹ ਗੀਤ।
ਅ, ਕੀ ਕਾਰਨ ਹੈ, ਕੀ ਰੀਜ਼ਨ ਹੈ ਕਿ ਉਹ ਨਹੀਂ ਅ, YouTube ਤੋਂ ਹਟਾ ਸਕਦੇ? ਇਸ ਦੀ ਜਾਣਕਾਰੀ ਉਹ ਦੋ ਸਤੰਬਰ ਨੂੰ ਖੁਦ ਕੋਰਟ ਦੇ ਵਿੱਚ ਪੇਸ਼ ਹੋ ਕੇ ਸਾਂਝੀ ਕਰਨਗੇ। ਜੀ ਹਾਂ, ਹੁਣ ਲਈ ਇੰਨਾ ਹੀ ਤੇ ਬਣੇ ਰਹੋ the city headlines ਦੇ ਨਾਲ।
ਸਿੰਗਰ Guru Randhawa ਨੂੰ ਸਮਰਾਲਾ ਅਦਾਲਤ ਵਿੱਚ ਸੰਮਣ ਹੋਏ ਨੇ, ਤੇ ਕੀ ਹੈਗਾ ਸਾਰਾ ਮਾਮਲਾ ਜਿਹੜਾ ਹੈ?
ਸਰ, ਬੇਸਿਕਲੀ Guru Randhawa ਦਾ ਇੱਕ Song ਆਇਆ ਸੀਗਾ ਹੁਣੇ, ਸਿਰਾ ਟਾਈਟਲ ਹੈਗਾ ਜੀ Song ਦਾ, ਤੇ ਅੱਜ ਦੀ ਘੜੀ ਉਹਦੇ ਸਾਢੇ ਪੰਜ ਕਰੋੜ ਵਿਊਜ਼ ਹੋ ਚੁੱਕੇ ਨੇ ਜੀ Song ਦੇ। ਤੇ ਉਹਦੇ ਵਿੱਚ ਲਿਰਿਕਸ ਇਹਨਾਂ ਨੇ ਯੂਜ਼ ਕੀਤੇ ਨੇ ਵੀ ਅਸੀਂ ਜੱਟਾਂ ਦੇ ਕਾਕੇ ਆ, ਸਾਨੂੰ ਗੁੜਤੀ 'ਚ ਅਫੀਮ ਮਿਲਦੀ ਹੈ। So we taken the cognizance. ਅਸੀਂ Guru Randhawa ਨੂੰ ਲੀਗਲ ਨੋਟਿਸ ਭੇਜਿਆ ਸੀ। ਲੀਗਲ ਨੋਟਿਸ ਦੇ ਵਿੱਚ ਅਸੀਂ ਇਹਨਾਂ ਨੂੰ ਲਿਖਿਆ ਸੀ ਵੀ ਜਿਹੜਾ ਇੱਕ ਗੁੜਤੀ ਹੁੰਦਾ, ਬੜਾ ਰਿਲੀਜੀਅਸ ਇੱਕ ਚੀਜ਼ ਹੈਗੀ ਹੈ। ਗੁਰੂ ਗ੍ਰੰਥ ਸਾਹਿਬ 'ਚ, ਸ੍ਰੀ ਗੁਰੂ ਗ੍ਰੰਥ ਸਾਹਿਬ 'ਚ ਵੀ ਲਿਖਿਆ ਹੋਇਆ ਜੀ, ਗੁਰ ਕੀ ਗੁੜਤੀ ਪਾਈਏ ਸੱਚਾ ਨਾਮ ਆਧਾਰ, ਜਿਹਦਾ ਮਤਲਬ ਹੈ ਗੁਰੂ ਗ੍ਰੰਥ ਸਾਹਿਬ ਦੇ ਗੁਰੂ ਦੀ ਗੁੜਤੀ ਦੇ ਨਾਲ ਇੱਕ ਬੰਦੇ ਨੂੰ ਜੀਣ ਦਾ ਮਕਸਦ ਮਿਲ ਜਾਂਦਾ ਹੈ ਜੀ। ਅਸੀਂ Guru Randhawa ਨੂੰ ਲੀਗਲ ਨੋਟਿਸ 'ਚ ਇਹ ਲਿਖਿਆ ਸੀ ਵੀ ਇੱਕ ਸਿੱਖ ਦੇ ਲਾਈਫ 'ਚ ਦੋ ਚੀਜ਼ਾਂ ਬੜੀਆਂ ਰਿਲੀਜੀਅਸ ਹੁੰਦੀਆਂ ਨੇ। ਇੱਕ ਤਾਂ ਗੁੜਤੀ, ਆਪਾਂ ਆਮ ਤੌਰ ਤੇ ਲੈ ਕੇ ਆਉਂਦੇ ਹਾਂ ਆਪਣੇ ਪਰਿਵਾਰ ਦਾ ਜਿਹੜਾ ਸਭ ਤੋਂ ਪਵਿੱਤਰ ਬੰਦਾ ਹੁੰਦਾ ਹੈ, ਵੀ ਇੱਕ ਬੱਚੇ ਨੂੰ ਗੁੜਤੀ ਉਹ ਦਊਗਾ ਤੇ ਬੱਚਾ ਬੜਾ ਹੋ ਕੇ ਉਹ ਵਿਅਕਤੀ ਵਰਗਾ ਬਣੂਗਾ। ਤੇ ਦੂਜਾ ਹੁੰਦਾ ਪਵਿੱਤਰ ਜਦ ਅੰਮ੍ਰਿਤ ਛਕਦਾ, ਇੱਕ ਉਹ ਆਪਣੇ ਕੌਨਸ਼ੀਅਸਲੀ ਕਰਦਾ ਹੈ। ਜਦ ਇੱਕ ਬੱਚਾ ਬੜਾ ਹੁੰਦਾ ਤੇ ਉਹ ਅੰਮ੍ਰਿਤ ਛਕਦਾ, ਆਪਣੇ ਕੌਨਸ਼ੀਅਸ ਨਾਲ ਕਰਦਾ। ਬਟ ਜਦ ਬੱਚਾ ਛੋਟਾ ਹੁੰਦਾ, ਸਬਕੌਨਸ਼ੀਅਸਲੀ ਉਹਦੀ ਫੈਮਿਲੀ ਉਹਦੇ ਲਈ ਗੁੜਤੀ ਜਦ ਦਿੰਦੀ ਹੈ ਤੇ ਸਭ ਤੋਂ ਪਾਇਸ ਬੰਦੇ ਦੀ ਗੁੜਤੀ ਅਸੀਂ ਦਵਾਉਂਦੇ ਹਾਂ। So we sent this legal notice to Guru Randhawa ਨੂੰ ਅਸੀਂ ਇਹ ਲੀਗਲ ਨੋਟਿਸ ਭੇਜਿਆ ਸੀ ਵੀ ਜਿਹੜਾ ਤੁਸੀਂ ਗੁੜਤੀ ਦੇ ਵਿੱਚ ਕਹਿੰਦੇ ਹੋ ਵੀ ਜੱਟਾਂ ਨੂੰ ਅਫੀਮਾਂ ਮਿਲੀਆਂ ਹੋਈਆਂ ਨੇ, ਬੜਾ ਡੈਰੋਗੇਟਰੀ ਹੈ, ਪਲੀਜ਼ ਇਹਨੂੰ ਹਟਾਓ। ਉਹਨਾਂ ਨੇ ਸਾਨੂੰ ਕਮਿਊਨੀਕੇਸ਼ਨ ਆਇਆ ਜੀ ਉਹਨਾਂ ਵੱਲੋਂ, they sent us a reply. ਉਹਨਾਂ ਨੇ ਭੇਜਿਆ ਵੀ ਅਸੀਂ ਜਿਹੜੇ ਗਾਣੇ ਆ Spotify, Amazon, Jio Saavn, ਜਿੱਥੇ ਵੀ ਹੋਰ ਜਗ੍ਹਾ ਮਿਊਜ਼ਿਕ ਹੈਗਾ, ਵੀ ਅਸੀਂ ਉੱਥੇ ਚੇਂਜ ਕਰ ਦਿੰਦੇ ਹਾਂ, ਅਸੀਂ ਉੱਥੇ ਪਾ ਦਿੰਦੇ ਹਾਂ ਵੀ ਸਾਨੂੰ ਗੁੜਤੀ 'ਚ ਮਿਲੀ ਹੈ ਜ਼ਮੀਨ ਇੰਸਟੈਡ ਆਫ ਅਫੀਮ। ਬਟ YouTube ਤੋਂ ਅਸੀਂ ਨਹੀਂ ਕਰ ਸਕਦੇ। ਇਹ ਉਹਨਾਂ ਦੇ ਰੀਜ਼ਨਸ ਨੇ ਉਹ ਕਿਉਂ ਨਹੀਂ ਕਰ ਰਹੇ। So we sent them a notice ਵੀ ਇਹਨੂੰ ਹਟਾਓ, ਜਲਦੀ ਤੋਂ ਜਲਦੀ ਹਟਾਓ, ਵੀ ਇਹ ਬੜਾ ਡੈਰੋਗੇਟਰੀ ਹੈ। ਜਿਸ ਦਿਨ ਤੋਂ ਅਸੀਂ ਨੋਟਿਸ ਭੇਜਿਆ, ਉਸ ਦਿਨ ਸਾਢੇ ਚਾਰ ਕਰੋੜ ਵਿਊ ਸੀਗੇ। ਹਾਲ ਦੀ ਘੜੀ ਬਾਈ ਲਾਸਟ ਈਵਨਿੰਗ ਉਹ ਗਾਣੇ ਦੇ ਸਾਢੇ ਪੰਜ ਕਰੋੜ ਵਿਊਜ਼ ਆ ਚੁੱਕੇ ਨੇ। ਸੋ ਡੇਢ ਕਰੋੜ ਦਾ ਇਜ਼ਾਫਾ ਵਿਊਜ਼ ਦਾ ਪੰਦਰਾਂ ਦਿਨ ਦੇ ਵਿੱਚ ਹੋ ਗਿਆ। So we'd gone to the court. ਅਸੀਂ ਆਨਰੇਬਲ ਕੋਰਟ 'ਚ ਅੱਜ ਕ੍ਰਿਮੀਨਲ ਕੰਪਲੇਂਟ ਫਾਈਲ ਕੀਤੀ ਹੈ ਤੇ Guru Randhawa ਨੂੰ ਸੈਕਿੰਡ ਸੈਪਟੈਂਬਰ ਲਈ ਸਮਨ ਕਰ ਲਿਆ ਗਿਆ ਜੀ। ਅਲੋਂਗ ਵਿਦ YouTube ਨੂੰ ਸਮਨ ਕੀਤਾ ਜੀ, Amazon Music, Apple Music, ਜਿੰਨੇ ਵੀ ਮਿਊਜ਼ਿਕ ਪਲੇਟਫਾਰਮਸ ਨੇ, ਸਾਰਿਆਂ ਨੂੰ ਸਮਨ ਕੀਤਾ ਸੈਕਿੰਡ ਸੈਪਟੈਂਬਰ ਚ ਵੀ ਆ ਕੇ ਦੱਸੋ ਤੁਹਾਡੇ ਅਗੇਂਸਟ ਪਰਚਾ ਕਿਉਂ ਨਾ ਦਿੱਤਾ ਜਾਵੇ।
ਇਹ ਸੰਮਣ ਜਿਹੜੇ ਕੀਤੇ ਗਏ, ਕਿਹੜੀ ਕਿਹੜੀ ਅਦਾਲਤ ਵੱਲੋਂ ਕੀਤੇ ਗਏ?
ਸਰ, ਇਹ ਮਾਨਯੋਗ ਅਦਾਲਤ ਸਮਰਾਲਾ ਡਿਸਟ੍ਰਿਕਟ ਸਮਰਾਲਾ ਟ੍ਰਾਇਲ ਕੋਰਟ ਹੈਗੇ ਜੀ, ਜੁਡੀਸ਼ੀਅਲ ਮੈਜਿਸਟ੍ਰੇਟ, ਉਹਨਾਂ ਸੀਜੀਐਮ ਸਾਹਿਬ ਵੱਲੋਂ ਸਮਨ ਕੀਤੇ ਗਏ ਨੇ ਜੀ। ਸੈਕਿੰਡ ਸੈਪਟੈਂਬਰ ਉਹਨਾਂ ਨੂੰ ਕਿਹਾ ਗਿਆ ਵੀ ਤੁਸੀਂ ਆਓ ਤੇ ਇਹ ਫੇਸ ਕਰੋ ਵੀ ਕੀ ਹੈਗਾ ਸਾਰਾ।